ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਸਾਡੇ ਉੱਤੇ ਰੋਜ਼ ਹੀ ਬਹੁਤ ਕਿਰਪਾ ਕਰਦੇ ਨੇ। ਬਾਣੀ ਦੀ ਅੰਮ੍ਰਿਤ ਵਰਖਾ ਹੁੰਦੀ ਹੈ। ਕੱਲ੍ਹ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਕਿ ਜੋ ਮਾਨਸ ਹਰ ਕੋ ਨਹੀਂ ਗਾਵੇ, ਸਰ ਪਰ ਦੋਜਕ ਜਾਵੇ। ਮੈਂ ਮੈਂ ਕੂੜ ਕਪਟ ਕੀ ਰਾਸ, ਛਿਨ ਮੇ ਹੋਤ ਵਿਨਾਸ਼। ਇੱਥੋਂ ਤੱਕ ਕੱਲ੍ਹ ਵਿਚਾਰਾਂ ਹੋਈਆਂ। ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਇਲਾਹੀ ਜੋਤ ਸਾਹਿਬ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਅੱਜ ਸਾਨੂੰ ਕੀ ਸਮਝਾਉਂਦੇ ਨੇ, ਆਓ ਸਰਵਣ ਕਰਦੇ ਹਾਂ ਜੀ। ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਇਲਾਹੀ ਜੋਤ ਸਾਹਿਬ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਕਲਯੁਗ ਦੇ ਅਵਤਾਰ ਸਾਨੂੰ ਆਪਣੇ ਮੁਖਾਰਬਿੰਦ ਵਿੱਚੋਂ ਸਮਝਾ ਰਹੇ ਨੇ। ਮਹਾਰਾਜ ਕਹਿੰਦੇ ਨੇ ਕਿ ਤੂੰ ਤੂੰ ਅਮਰ ਰਹੇ ਜਗ ਅੰਦਰ, ਆਲ ਪਤਾਲ ਆਕਾਸ਼, ਹਰ ਮੀਤ ਬਣਾ ਲੈ ਓਏ ਤੂੰ ਤੂੰ ਗਾ ਕੇ, ਤੂੰ ਤੂੰ ਗਾ ਕੇ। ਕਲਯੁਗ ਦੇ ਅਵਤਾਰ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਤੂੰ ਤੂੰ ਅਮਰ ਰਹੇ ਜਗ ਅੰਦਰ, ਆਲ ਪਤਾਲ ਆਕਾਸ਼। ਕਿ ਹੇ ਮਨਮੁਖ ਮੂਰਖ ਇਨਸਾਨ, ਤੂੰ ਮੈਂ ਮੈਂ ਕੂੜ ਕਪਟ ਕੀ ਰਾਸ ਇਕੱਠੀ ਕਰੀ ਫਿਰਦਾ ਹੈ। ਆਪਣੇ ਹਿਰਦੇ ਦੇ ਵਿੱਚ ਹੰਕਾਰ ਇਕੱਠਾ ਕਰੀ ਫਿਰਦਾ ਹੈ, ਆਪਣੇ ਆਪ ਨੂੰ ਹੀ ਸਭ ਕੁਛ ਉੱਤਮ ਦੱਸਦਾ ਹੈ, ਸਭ ਤੋਂ ਉੱਤਮ ਦੱਸਦਾ ਹੈ। ਇਹ ਸਭ ਕੁਛ ਇੱਥੇ ਹੀ ਰਹਿ ਜਾਣਾ ਹੈ। ਇਹ ਜੋ ਵੀ ਤੂੰ ਕੂੜ ਦੇ ਭੰਡਾਰ ਇਕੱਠੇ ਕਰੀ ਫਿਰਦਾ ਹੈ, ਇਹ ਸਾਰਾ ਦਾ ਸਾਰਾ ਕੁਛ ਇੱਥੇ ਰਹਿ ਜਾਣਾ ਹੈ। ਇਤਿਹਾਸ ਗਵਾਹ ਹੈ ਕਿ ਜੋ ਵੀ ਸੰਸਾਰ ਦੇ ਉੱਤੋਂ ਗਿਆ, ਖਾਲੀ ਹੱਥੀਂ ਗਿਆ। ਰਾਜੇ ਸਿਕੰਦਰ ਪੋਰਸ ਵਰਗੇ, ਜਿਨ੍ਹਾਂ ਨੇ ਬੇਸ਼ੁਮਾਰ ਦੌਲਤ ਇਕੱਠੀ ਕੀਤੀ, ਉਹ ਵੀ ਆਖਰੀ ਸਮੇਂ ਦੇ ਵਿੱਚ ਕਫਨ ਦੇ ਵਿੱਚੋਂ ਹੱਥ ਦੋਨੇ ਬਾਹਰ ਕੱਢ ਕੇ ਗਏ। ਉਹਨਾਂ ਨੇ ਆਪ ਤੋਂ ਮੈਂ ਮੇਰੀ ਵਿੱਚ ਫਸੇ, ਪਰ ਜਾਣ ਲੱਗੇ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਦੇ ਕੇ ਗਏ ਕਿ ਜਿੰਨੀ ਮਰਜ਼ੀ ਮਾਇਆ ਇਕੱਠੀ ਕਰ ਲਓ, ਜਿੰਨਾ ਮਰਜ਼ੀ ਝੂਠ ਤੂਫਾਨ ਤੋਲ ਲਓ, ਇੱਕ ਦਿਨ ਖਾਲੀ ਹੱਥੀਂ ਜਾਣਾ ਹੈ, ਕਿਉਂਕਿ ਕਫਨ ਨੂੰ ਜੇਬ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਧੰਨ ਗੁਰੂ ਗਿਆਨਨਾਥ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਹੇ ਇਨਸਾਨ, ਤੈਨੂੰ ਪਰਮ ਪਿਤਾ ਪਰਮਾਤਮਾ ਨੇ ਇਹ ਮਾਨਸ ਜਾਮਾ ਬਖਸ਼ਿਸ਼ ਕੀਤਾ ਹੈ। ਇਸ ਮਾਨਸ ਜਾਮੇ ਨੂੰ ਤੂੰ ਜੰਮਣ ਮਰਨ ਤੋਂ ਰਹਿਤ ਕਰਨਾ ਹੈ। ਉਹ ਕਿਸ ਤਰ੍ਹਾਂ ਹੋ ਸਕਦਾ ਹੈ? ਆਪਣੀ ਮੈਂ ਮੇਰੀ ਨੂੰ ਛੱਡ ਕੇ, ਹਉਮੈ ਨੂੰ ਛੱਡ ਕੇ ਤੂੰ ਤੂੰ ਗਾ। ਮਹਾਰਾਜ ਕਹਿੰਦੇ ਤੂੰ ਤੂੰ ਅਮਰ ਰਹੇ ਜਗ ਅੰਦਰ, ਆਲ ਪਤਾਲ ਆਕਾਸ਼। ਕਿ ਜਦੋਂ ਤੇਰੇ ਹਿਰਦੇ ਦੇ ਵਿੱਚ ਤੂੰ ਤੂੰ ਦੀ ਤੂਤੀ ਵੱਜਣ ਲੱਗ ਗਈ, ਉਦੋਂ ਤੇਰਾ ਜੱਗ ਦੇ ਅੰਦਰ ਨਾਮ ਚਮਕ ਜਾਵੇਗਾ। ਕਿਉਂਕਿ ਜਦੋਂ ਪਰਮ ਪਿਤਾ ਪਰਮਾਤਮਾ ਦੀ ਅਪਾਰ ਬਖਸ਼ਿਸ਼ ਹੋ ਗਈ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਤੇਰੇ ਦੇ ਉੱਤੇ ਹੋ ਗਈ, ਔਰ ਉਸ ਵਕਤ ਸਭ ਕੁਛ ਤੈਨੂੰ ਤੂੰ ਹੀ ਤੂੰ ਨਜ਼ਰ ਆਏਗਾ। ਜਦੋਂ ਤੇਰੇ ਹਿਰਦੇ ਦੇ ਵਿੱਚ ਤੂੰ ਤੂੰ ਨਜ਼ਰ ਆਉਣ ਲੱਗ ਪਿਆ ਤੇ ਸਮਝ ਲੈਣਾ ਕਿ ਤੇਰੇ ਅੰਦਰ ਜੋ ਜੋਤ ਹੈ, ਆਗਮ ਆਗੋਚਰ ਜੋਤ ਹੈ, ਉਹ ਤੇਰੇ ਅੰਦਰ ਜੋਤ ਜਗ ਗਈ ਹੈ। ਜਿਹੜੇ ਗੁਰਮੁਖਾਂ ਨੇ ਉਸ ਜੋਤ ਨੂੰ ਪ੍ਰਚੰਡ ਕੀਤਾ ਹੈ, ਉਸ ਜੋਤ ਦੇ ਦਰਸ਼ਨ ਕੀਤੇ ਨੇ, ਉਹਨਾਂ ਦਾ ਜੱਗ ਦੇ ਅੰਦਰ ਅਮਰ ਹੋ ਜਾਣਾ ਨਿਸ਼ਚਿਤ ਹੋਇਆ ਹੈ। ਤੂੰ ਤੂੰ ਅਮਰ ਰਹੇ ਜਗ ਅੰਦਰ, ਆਲ ਪਤਾਲ ਆਕਾਸ਼। ਉਹਨਾਂ ਦਾ ਨਾਮ ਇਸ ਦੁਨੀਆ ਵਿੱਚ ਵੀ ਹੈ, ਲੋਕ ਵਿੱਚ ਵੀ ਹੈ, ਪਰਲੋਕ ਵਿੱਚ ਵੀ ਹੈ, ਰਹਿੰਦੀ ਦੁਨੀਆ ਤੱਕ ਰਹੇਗਾ, ਆਕਾਸ਼ ਵਿੱਚ ਵੀ ਉਹਨਾਂ ਦਾ ਨਾਮ ਗੂੰਜਦਾ ਹੈ। ਅੱਗੇ ਮਹਾਰਾਜ ਜੀ ਸਾਨੂੰ ਕੀ ਸਮਝਾ ਰਹੇ ਨੇ? ਹਰ ਮੀਤ ਬਣਾ ਲੈ ਓਏ, ਤੂੰ ਗਾ ਲੈ, ਤੂੰ ਤੂੰ ਗਾ ਲੈ। ਧੰਨ ਗੁਰੂ ਗਿਆਨਨਾਥ ਮਹਾਰਾਜ ਕਲਯੁਗ ਦੇ ਅਵਤਾਰ ਸਾਨੂੰ ਸਮਝਾ ਰਹੇ ਨੇ ਕਿ ਓਏ ਮੂਰਖ ਇਨਸਾਨ, ਐਵੇਂ ਕੂੜ ਦੇ ਦੋਸਤ ਬਣਾਈ ਬੈਠਾ ਹੈ, ਐਵੇਂ ਝੂਠੇ ਦੇ ਦੋਸਤ ਬਣਾਈ ਬੈਠਾ ਹੈ, ਝੂਠੇ ਦੋਸਤ, ਝੂਠੀਆਂ ਰਿਸ਼ਤੇਦਾਰੀਆਂ। ਹਰ ਹੀ ਤੇਰਾ ਸੱਚਾ ਮੀਤ ਹੈ, ਹਰ ਮੀਤ ਬਣਾ ਲੈ ਓਏ। ਦੇਖੋ ਮਹਾਰਾਜ ਜੀ ਨੇ ਕਲਯੁਗ ਦੇ ਅਵਤਾਰ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈ ਕਿ ਹੇ ਕਲਯੁਗੀ ਜੀਵ, ਇਹ ਜੋ ਤੂੰ ਝੂਠ ਦੇ ਰਿਸ਼ਤੇਦਾਰ ਬਣਾਈ ਬੈਠਾ ਹੈ, ਝੂਠ ਦੇ ਪਸਾਰੇ ਬਣਾ ਕੇ ਬੈਠਾ ਹੈ, ਝੂਠ ਦੇ ਮਹਿਲ ਮਨਾਰੇ ਬਣਾ ਕੇ ਬੈਠਾ ਹੈ, ਉਹ ਇੱਕ ਦਿਨ ਸਾਰੇ ਦੇ ਸਾਰੇ ਇੱਥੇ ਹੀ ਰਹਿ ਜਾਣਗੇ, ਕੋਈ ਵੀ ਤੇਰੇ ਨਾਲ ਨਹੀਂ ਜਾਏਗਾ। ਚਾਹੇ ਕਿੰਨਾ ਵੀ ਤੇਰਾ ਕੋਈ ਸਕਾ ਰਿਸ਼ਤੇਦਾਰ ਹੈ, ਤੇਰਾ ਕੋਈ ਮਿੱਤਰ ਹੈ, ਕੋਈ ਦੋਸਤ ਹੈ, ਦੁੱਖ ਦੇ ਟਾਈਮ ਕੋਈ ਨਹੀਂ ਖੜੇਗਾ। ਜੇਕਰ ਤੇਰਾ ਸੱਚਾ ਮੀਤ ਹੈ ਤਾਂ ਉਹ ਕੇਵਲ ਹਰੀ ਹੈ, ਹਰੀ ਦਾ ਮਿਲਾਪ ਪਰਮਾਤਮਾ ਹੈ, ਪਰਮ ਪਿਤਾ ਪਰਮਾਤਮਾ ਹੈ। ਧੰਨ ਗੁਰੂ ਗਿਆਨਨਾਥ ਮਹਾਰਾਜ ਕਲਯੁਗ ਦੇ ਅਵਤਾਰ ਹਰੀ ਨੂੰ, ਪਰਮ ਪਿਤਾ ਪਰਮਾਤਮਾ ਨੂੰ ਹਰੀ ਕਹਿ ਕੇ ਬਿਆਨ ਕਰਦੇ ਨੇ। ਹਰੀ ਮੀਤ ਬਣਾ ਲੈ ਓਏ, ਇਹ ਮਨਮੁਖ ਮੂਰਖ ਇਨਸਾਨ, ਤੂੰ ਆਪਣਾ ਮਿੱਤਰ ਬਣਾਉਣਾ ਹੈ ਉਸ ਅਕਾਲ ਪੁਰਖ ਅਬਿਨਾਸ਼ੀ ਪੁਰਸ਼ ਨੂੰ ਬਣਾ ਲੈ। ਤੂੰ ਤੂੰ ਗਾ ਕੇ, ਤੂੰ ਤੂੰ ਗਾ ਕੇ ਕਿ ਹੇ ਮਨਮੁਖ ਮੂਰਖ ਇਨਸਾਨ, ਆਪਣੇ ਹਿਰਦੇ ਦੇ ਅੰਦਰ ਪਰਮ ਪਿਤਾ ਪਰਮਾਤਮਾ ਦੀ ਜੋਤ ਜਗਾਣੀ ਹੈ ਤੇ ਤੈਨੂੰ ਤੂੰ ਤੂੰ ਦਾ ਨਾਅਰਾ ਲਾਉਣਾ ਪਵੇਗਾ, ਤੂੰ ਤੂੰ ਗਾਣਾ ਪਵੇਗਾ, ਤਾਂ ਜਾ ਕੇ ਤੇਰੇ ਅੰਦਰ ਕੂੜ ਕਪਟ ਦੀ ਜੋ ਜੰਗ ਲੱਗੀ ਹੋਈ ਹੈ ਉਹ ਉਤਰੇਗੀ। ਜਿਹੜੀ ਤੂੰ ਤੂੰ ਦੀ ਤੂਤੀ ਉਹ ਰੇਗਮਰ ਦਾ ਕੰਮ ਕਰੇਗੀ। ਜਦੋਂ ਤੂੰ ਮੈਂ ਮੇਰੀ ਦੇ ਉੱਤੇ ਤੂੰ ਤੂੰ ਦਾ ਰੇਗਮਰ ਮਾਰਨ ਲੱਗ ਪਿਆ ਤੇ ਤੇਰੀ ਜਿਹੜੀ ਅੰਦਰ ਕਾਲਖ ਲੱਗੀ ਹੋਈ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਜੋ ਜੰਗ ਲੱਗੀ ਹੋਈ ਹੈ, ਉਹ ਹੌਲੀ ਹੌਲੀ ਉਤਰ ਜਾਵੇਗੀ ਔਰ ਤੂੰ ਸੋਨੇ ਵਾਂਗੂ ਚਮਕਣ ਲੱਗ ਪਵੇਂਗਾ। ਅੱਗੇ ਮਹਾਰਾਜ ਜੀ ਨੇ ਅਗਲੀਆਂ ਪੰਕਤੀਆਂ ਦੇ ਵਿੱਚ ਸਾਨੂੰ ਸਮਝਾਇਆ ਹੈ, ਮੰਦੜੇ ਕਰਮ ਕਮਾਵਣ ਵਾਲੇ ਲੇਖਾ ਲਿਖਣਹਾਰ ਤੁਝ ਨਾਲੇ। ਹੇ ਮਨਮੁਖ ਮੂਰਖ ਇਨਸਾਨ, ਤੂੰ ਸਾਰਾ ਦਿਨ ਝੂਠ ਬੋਲਦਾ ਹੈ, ਝੂਠ ਦੀਆਂ ਕਮਾਈਆਂ ਕਰਦਾ ਹੈ, ਮੰਦੜੇ ਕੰਮ ਕਰਦਾ ਹੈ, ਮੰਦੜੇ ਕਰਮ ਕਮਾਵਣ ਵਾਲੇ ਲੇਖਾ ਲਿਖਣਹਾਰ ਤੁਝ ਨਾਲੇ। ਕਿ ਉਹ ਪਰਮ ਪਿਤਾ ਪਰਮਾਤਮਾ ਜਿਹਦੇ ਹੱਥ ਵਿੱਚ ਕਲਮ ਹੈ, ਉਹ ਸਾਰਾ ਦਿਨ ਤੇਰੇ ਗੁਨਾਹ ਨੋਟ ਕਰ ਰਿਹਾ ਹੈ, ਨਾਲੋਂ ਨਾਲ ਲੇਖਾ ਲਿਖ ਰਿਹਾ ਹੈ, ਲੇਖਾ ਲਿਖਣ ਹਾਰ ਤੁਝ ਨਾਲੇ। ਚੌਵੀ ਹਜ਼ਾਰ ਸਵਾਸ ਸਾਰਾ ਦਿਨ ਲੈਂਦਾ ਹੈ, ਕਿੰਨੇ ਕੁ ਸਫਲ ਹੁੰਦੇ ਨੇ ਉਹ ਲੇਖਾ ਲਿਖਣ ਵਾਲਾ ਨਾਲੋਂ ਨਾਲ ਲਿਖ ਰਿਹਾ ਹੈ, ਕਿਉਂਕਿ ਉਹਦੇ ਹੱਥ ਵਿੱਚ ਕਲਮ ਹੈ, ਉਹ ਕਲਮਾਂ ਦੇ ਵਾਰਸ ਨੇ। ਮੰਦੜੇ ਕਰਮ ਕਮਾਵਣ ਵਾਲੇ ਲੇਖਾ ਲਿਖਣ ਹਾਰ ਤੁਝ ਨਾਲੇ।
ਹੇ ਮਨਮੁਖ ਮੂਰਖ ਇਨਸਾਨ, ਤੂੰ ਇੰਨੇ ਬੁਰੇ ਕਰਮ ਕਰਦਾ ਹੈ, ਸਾਰਾ ਦਿਨ ਦੇ ਵਿੱਚ ਚੌਵੀ ਹਜ਼ਾਰ ਤੈਨੂੰ ਸਤਿਗੁਰਾਂ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਹੈ, ਚੌਵੀ ਹਜ਼ਾਰ ਸਵਾਸਾਂ ਦੀ ਪੂੰਜੀ ਵੀ ਖਰਚ ਲਈ ਔਰ ਕੋਈ ਕੰਮ ਵੀ ਨੇਪਰੇ ਨਾ ਚਾੜ੍ਹਿਆ। ਸਾਰੇ ਦੇ ਸਾਰੇ ਕਰਮ ਜਿਹੜੇ ਹੈ ਉਹ ਮੰਦੜੇ ਕਰਮ ਹੀ ਕਮਾਉਣ ਵਿੱਚ ਲੱਗਾ ਹੋਇਆ ਹੈ। ਉਹ ਜਿੰਨੇ ਵੀ ਤੂੰ ਮੰਦੜੇ ਕਰਮ ਕਮਾ ਰਿਹਾ ਹੈ, ਉਹ ਪਰਮ ਪਿਤਾ ਪਰਮਾਤਮਾ, ਕਲਮਾਂ ਦੇ ਵਾਰਸ, ਗਿਆਨ ਦੇ ਸਾਗਰ, ਸੰਸਕ੍ਰਿਤ ਭਾਸ਼ਾ ਦੇ ਮਾਲਕ, ਜਿਨ੍ਹਾਂ ਨੇ ਸੰਸਕ੍ਰਿਤ ਭਾਸ਼ਾ ਸ਼ੁਰੂ ਕੀਤੀ ਤਾਂ ਜਾ ਕੇ ਸਾਨੂੰ ਸੰਸਾਰ ਨੂੰ ਵਿੱਦਿਆ ਮਿਲੀ ਹੈ। ਉਹ ਵਿੱਦਿਆ ਦੇ ਸਾਗਰ ਜਿਨ੍ਹਾਂ ਦੇ ਹੱਥ ਵਿੱਚ ਕਲਮ ਹੈ, ਉਹ ਤੇਰਾ ਲੇਖਾ ਨਾਲੋਂ ਨਾਲ ਲਿਖਦੇ ਹਨ। ਅੱਗੇ ਮਹਾਰਾਜ ਜੀ ਨੇ ਫਰਮਾਨ ਕੀਤਾ ਹੈ, ਧੰਨ ਗੁਰੂ ਗਿਆਨਨਾਥ ਮਹਾਰਾਜ ਕਲਯੁਗ ਦੇ ਅਵਤਾਰ ਸਾਨੂੰ ਸਮਝਾ ਰਹੇ ਨੇ, ਲੁਕ ਲੁਕ ਚੋਰਾ ਚੋਰੀ ਕਰਦਾ, ਮਾਲ ਬਗਾਨੇ ਲੁੱਟਦਾ ਜੋਰੀ। ਲੁਕ ਲੁਕ ਚੋਰਾ ਕਰਦਾ ਚੋਰੀ, ਮਾਲ ਬੇਗਾਨੇ ਲੁੱਟਦਾ ਜੋਰੀ। ਜੋਰੀ ਤੋਂ ਭਾਵ ਹੈ ਤੈਨੇ ਜ਼ੋਰ ਨਾਲ ਲਿਆ ਕਿ ਜ਼ੋਰ ਦੇ ਨਾਲ ਮਾਲ ਬਗਾਨਾ ਲੁੱਟਦਾ ਪਿਆ, ਲੋਕਾਂ ਨੂੰ ਲੁੱਟਦਾ ਪਿਆ। ਲੁਕ ਲੁਕ ਚੋਰਾ ਕਰਦਾ ਚੋਰੀ, ਮਾਲ ਬਗਾਨੇ ਲੁੱਟਦਾ ਜੋਰੀ। ਧੰਨ ਗੁਰੂ ਗਿਆਨਨਾਥ ਮਹਾਰਾਜ ਕਲਯੁਗ ਦੇ ਅਵਤਾਰ ਸਾਨੂੰ ਸਮਝਾ ਰਹੇ ਨੇ ਕਿ ਹੇ ਮਨਮੁਖ ਮੂਰਖ ਇਨਸਾਨ, ਤੂੰ ਮਾਤ ਲੋਕ ਦੀ ਧਰਤੀ ਤੇ ਆਪਣੇ ਸਾਥੀਆਂ ਤੋਂ ਲੁਕ ਕੇ ਤਾਂ ਚੋਰੀ ਕਰ ਸਕਦਾ ਹੈ, ਲੁਕ ਲੁਕ ਕੇ ਆਪਣੇ ਆਂਢੀਆਂ ਗੁਆਂਢੀਆਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਭੈਣਾਂ ਭਰਾਵਾਂ ਤੋਂ, ਆਪਣੇ ਬੱਚਿਆਂ ਤੋਂ ਲੁਕ ਕੇ ਚੋਰੀ ਤਾਂ ਕਰਦਾ ਹੈ, ਪਰ ਤੈਨੂੰ ਪਰਮ ਪਿਤਾ ਪਰਮਾਤਮਾ ਦੀ ਨਜ਼ਰ ਜਿਹੜੀ ਹੈ ਉਹ ਦੇਖ ਰਹੀ ਹੈ। ਮਾਲ ਬੇਗਾਨੇ ਲੁੱਟਦਾ ਜੋਰੀ, ਤੂੰ ਕਦੇ ਵੀ ਆਪਣੀ ਨੇਕ ਕਮਾਈ ਨਹੀਂ ਕਰਦਾ, ਹਮੇਸ਼ਾ ਹੀ ਦੂਸਰਿਆਂ ਦੀ ਕਮਾਈ ਤੇ ਤਾਂਘ ਲਾ ਕੇ ਬੈਠਾ ਹੈ, ਕਿਉਂਕਿ ਦੂਸਰਿਆਂ ਦੀ ਕਮਾਈ ਲੁੱਟਣੀ ਬਹੁਤ ਹੀ ਆਸਾਨ ਹੁੰਦੀ ਹੈ। ਹਮੇਸ਼ਾ ਹੀ ਤੇਰੇ ਮਨ ਵਿੱਚ ਇਹ ਹੈ ਕਿ ਮੈਂ ਕੋਈ ਵੀ ਬੰਦਾ ਦਿਹਾੜੀ ਤੇ ਲੈ ਜਾਵਾਂ ਤੇ ਉਹਨੂੰ ਪੈਸੇ ਨਾ ਦੇਵਾਂ, ਜੇ ਦੇਵਾਂ ਤੇ ਬਹੁਤ ਘੱਟ ਦੇਵਾਂ, ਕਿਉਂਕਿ ਮੈਂ ਠੇਕੇਦਾਰ ਬਣ ਗਿਆ ਹਾਂ, ਮੈਂ ਵੱਡਾ ਆਦਮੀ ਬਣ ਗਿਆ ਹਾਂ।
ਜੇਕਰ ਤੂੰ ਕਿਸੇ ਦੇ ਕੰਮ ਤੇ ਵੀ ਜਾਣਾ ਹੈ ਤੇ ਜਿਹਨੇ ਤੈਨੂੰ ਸਾਰੇ ਦਿਨ ਦੀ ਮਿਹਨਤ ਮਜ਼ਦੂਰੀ ਦੇਣੀ ਹੈ, ਉਹਦਾ ਵੀ ਕੰਮ ਇਮਾਨਦਾਰੀ ਦੇ ਨਾਲ ਕਰ। ਇਹ ਨਾ ਸੋਚ ਕਿ ਕਿਹੜਾ ਮਾਲਕ ਦੇਖਦਾ ਹੈ, ਦਿਹਾੜੀ ਲੈਣੀ ਹੈ ਫ੍ਰੀ ਦੀ ਲੈ ਲਵਾਂ। ਉਹ ਨਹੀਂ ਓਏ, ਮਨਮੁਖ ਲੋਕ ਇਹਨਾਂ ਕੰਮਾਂ ਦੇ ਵਿੱਚ ਰੁੱਝ ਜਾਂਦੇ ਨੇ ਕਿ ਮੈਂ ਕਦੋਂ ਕਿਸੇ ਨੂੰ ਲੁੱਟਣਾ ਹੈ। ਹੇ ਮਨਮੁਖ ਮੂਰਖ ਇਨਸਾਨ, ਤੂੰ ਬੰਦੇ ਦੇ ਕੋਲੋਂ ਚੋਰੀ ਕਰ ਸਕਦਾ ਹੈ, ਸੰਸਾਰ ਦੇ ਕੋਲੋਂ ਚੋਰੀ ਕਰ ਸਕਦਾ ਹੈ, ਪਰ ਪਰਮ ਪਿਤਾ ਪਰਮਾਤਮਾ, ਕਲਮਾਂ ਦੇ ਵਾਰਸ, ਵਿੱਦਿਆ ਦੇ ਸਾਗਰ, ਜਿਹਦੇ ਹੱਥ ਵਿੱਚ ਕਲਮ ਹੈ, ਜਿਹੜੀ ਸਾਰੀ ਦੁਨੀਆ ਜਿਸ ਨੇ ਬਣਾਈ ਹੈ, ਉਹ ਤੈਨੂੰ ਸਦਾ ਹੀ ਦੇਖਦਾ ਹੈ। ਉਹਦੀ ਨਜ਼ਰ ਸਾਰਿਆਂ ਦੇ ਉੱਤੇ ਬਰਾਬਰ ਹੈ, ਕਿਉਂਕਿ ਉਹ ਸਭ ਨੂੰ ਇੱਕ ਬਰਾਬਰ ਦੇਖਦੇ ਹਨ। ਕਲਯੁਗ ਦੇ ਅਵਤਾਰ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਇੱਕ ਹੋਰ ਸ਼ਲੋਕ ਹੈ। ਪਰਮ ਪਵਿੱਤਰ ਬਹੁ ਬਲਵੰਤ ਆਦ ਮੱਧ ਜਿਸ ਕਾ ਨਹੀਂ ਅੰਤ, ਨਜ਼ਰ ਕਰਮ ਸਭ ਜੀਵਾਂ ਸਮ, ਗਿਆਨਨਾਥ ਵੋਹੀ ਇੱਕ ਬ੍ਰਹਮ। ਉਹ ਪਰਮ ਪਿਤਾ ਪਰਮਾਤਮਾ ਬਹੁਤ ਬੇਅੰਤ ਵੱਡਾ ਹੈ। ਨਜ਼ਰ ਕਰਮ ਸਭ ਜੀਵਾਂ ਸਮ। ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਕਲਯੁਗ ਦੇ ਅਵਤਾਰ ਸਾਨੂੰ ਸਮਝਾ ਰਹੇ ਨੇ ਕਿ ਉਹ ਪਰਮ ਪਿਤਾ ਪਰਮਾਤਮਾ ਸਭ ਨੂੰ ਏਕ ਨਜ਼ਰ ਨਾਲ ਦੇਖਦਾ ਹੈ। ਨਜ਼ਰ ਕਰਮ ਸਭ ਜੀਵਾਂ ਸਮ, ਗਿਆਨਨਾਥ ਉਹੀ ਇੱਕ ਬ੍ਰਹਮ। ਉਹੀ ਪਰਮ ਪਿਤਾ ਪਰਮਾਤਮਾ ਹੈ ਜਿਹੜਾ ਸਾਰਿਆਂ ਜੀਵਾਂ ਨੂੰ ਇੱਕ ਨਜ਼ਰ ਨਾਲ ਦੇਖਦਾ ਹੈ। ਜਿਸ ਤਰ੍ਹਾਂ ਮਾਂ ਪਿਓ ਆਪਣੇ ਬੱਚਿਆਂ ਦੇ ਵਿੱਚ ਫਰਕ ਨਹੀਂ ਕਰਦੇ, ਉਸੇ ਤਰ੍ਹਾਂ ਹੀ ਪਰਮ ਪਿਤਾ ਪਰਮਾਤਮਾ ਦੇ ਅਸੀਂ ਅੰਸ਼ ਹਾਂ। ਪਰਮ ਪਿਤਾ ਪਰਮਾਤਮਾ ਦੇ ਵਿੱਚੋਂ ਇਹ ਪਰਮ ਆਤਮਾ ਦੇ ਵਿੱਚੋਂ ਇਹ ਆਤਮਾ ਟੁੱਟ ਕੇ ਸਾਨੂੰ ਮਿਲੀ ਹੈ। ਅਸੀਂ ਉਹਦੇ ਪੁੱਤਰ ਧੀਆਂ ਹੈ ਔਰ ਪਿਤਾ ਕਦੀ ਆਪਣੇ ਪੁੱਤਰਾਂ ਧੀਆਂ ਦੇ ਵਿੱਚ ਫਰਕ ਨਹੀਂ ਕਰਦਾ, ਉਹ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਦੇ ਨੇ। ਅੱਗੇ ਕਲਯੁਗ ਦੇ ਅਵਤਾਰ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਸਾਨੂੰ ਕੀ ਸਮਝਾਉਂਦੇ ਨੇ? ਮਹਾਰਾਜ ਕਹਿੰਦੇ ਨੇ ਕਿ ਮਾਇਆ ਚਾਰ ਦਿਵਸ ਕੀ ਰਾਣੀ, ਇਹ ਛਲਬਾਜ਼ ਨਹੀਂ ਸੰਗ ਜਾਣੀ। ਧੰਨ ਗੁਰੂ ਗਿਆਨਨਾਥ ਮਹਾਰਾਜ ਕਹਿੰਦੇ ਨੇ ਕਿ ਹੇ ਮਨਮੁਖ ਮੂਰਖ ਇਨਸਾਨ, ਜਿਸ ਮਾਇਆ ਦਾ ਕਰਕੇ ਤੂੰ ਲੋਕਾਂ ਦੇ ਨਾਲ ਛਲ ਕਪਟ ਕਰਦਾ ਹੈ, ਇਹ ਚਾਰ ਦਿਨ ਦੀ ਰਾਣੀ ਹੈ।
ਕਿਉਂਕਿ ਅੱਜ ਤੇਰੇ ਕੋਲ ਹੈ, ਕੱਲ੍ਹ ਨੂੰ ਕਿਸੇ ਹੋਰ ਕੋਲ ਚਲੇ ਜਾਏਗੀ, ਪਰਸੋਂ ਕਿਸੇ ਹੋਰ ਕੋਲ ਚਲੇ ਜਾਵੇਗੀ। ਕਿਉਂਕਿ ਮਾਇਆ ਮੋਹਣੀ ਹੈ, ਜਿਸ ਨੂੰ ਮੋਹ ਲਵੇ ਆਪਣੇ ਮੋਹ ਜਾਲ ਦੇ ਵਿੱਚ ਐਸਾ ਫਸਾਂਦੀ ਹੈ, ਐਸਾ ਫਸਾਂਦੀ ਹੈ ਕਿ ਬੰਦਾ ਖੁਦ ਉਹਦੇ ਵਿੱਚ ਉਲਝ ਕੇ ਰਹਿ ਜਾਂਦਾ ਹੈ। ਉਦਾਹਰਨ ਦੇ ਤੌਰ 'ਤੇ ਜੈਸੇ ਮੱਕੜੀ ਹੈ, ਅਕਸਰ ਘਰਾਂ ਦੇ ਵਿੱਚ ਮੱਕੜੀ ਹੁੰਦੀ ਹੈ। ਉਹ ਮੱਕੜੀ ਜਾਲਾ ਤਾਂ ਬੁਣਦੀ ਹੈ ਆਪਣੀ ਖੁਰਾਕ ਦੇ ਵਾਸਤੇ ਕਿ ਮੈਂ ਐਸਾ ਜਾਲਾ ਬੁਣ ਲਵਾਂ ਕਿ ਜੋ ਵੀ ਇਹਦੇ ਵਿੱਚ ਟਿੱਡੀ ਭੂੰਡੀ ਆਵੇਗੀ ਮੈਂ ਉਹਨੂੰ ਮਾਰ ਕੇ ਖਾ ਜਾਵਾਂਗੀ। ਪਰ ਉਹਨੂੰ ਉਦੋਂ ਗਿਆਨ ਹੁੰਦਾ ਹੈ ਜਦੋਂ ਜਾਲਾ ਬੁਣਦੀ ਬੁਣਦੀ ਆਪਣੇ ਆਪ ਉਸ ਜਾਲੇ ਵਿੱਚ ਫਸ ਜਾਂਦੀ ਹੈ ਔਰ ਫਸ ਕੇ ਉੱਥੇ ਹੀ ਦਮ ਤੋੜ ਦਿੰਦੀ ਹੈ। ਇਸੇ ਤਰ੍ਹਾਂ ਹੀ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਕਲਯੁਗ ਦੇ ਅਵਤਾਰ ਸਾਨੂੰ ਸਮਝਾ ਰਹੇ ਨੇ ਕਿ ਹੇ ਮਨਮੁਖ ਮੂਰਖ ਇਨਸਾਨ, ਇਹ ਮਾਇਆ ਚਾਰ ਦਿਵਸ ਕੀ ਰਾਣੀ, ਇਹ ਛਲ ਬਾਜ ਨਹੀਂ ਸੰਗ ਜਾਣੀ। ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਹੇ ਮਨਮੁਖ ਮੂਰਖ ਇਨਸਾਨ, ਤੂੰ ਛਲ ਕਪਟ ਕਰਦਾ ਹੈ, ਮਾਇਆ ਦੀ ਖਾਤਰ ਕਰਦਾ ਹੈ, ਇਹ ਮਾਇਆ ਚਾਰ ਦਿਨਾਂ ਦੀ ਰਾਣੀ ਹੈ। ਛਲ ਇਹ ਛਲ ਬਾਜ ਨਹੀਂ ਸੰਗ ਜਾਣੀ। ਇਹ ਜਿੰਨੇ ਵੀ ਮਰਜ਼ੀ ਤੂੰ ਝੂਠ ਫਰੇਬ ਕਰ ਲੈ, ਜਿੰਨਾ ਮਰਜ਼ੀ ਲੋਕਾਂ ਨੂੰ ਧੋਖੇ ਦੇ ਕੇ ਲੁੱਟ ਲੈ, ਇਹ ਜਿਹੜੀ ਮਾਇਆ ਦੀ ਖਾਤਰ ਤੂੰ ਝੂਠੇ ਲੋਕਾਂ ਦੇ ਉੱਤੇ ਦੋਸ਼ ਲਾ ਰਿਹਾ ਹੈ, ਝੂਠਾ ਲੋਕਾਂ ਨੂੰ ਲੁੱਟ ਰਿਹਾ ਹੈ, ਆਪਣੀ ਜੇਬ ਭਰਨ ਦੀ ਖਾਤਰ ਛਲ ਕਰ ਰਿਹਾ ਹੈ, ਇਹ ਮਾਇਆ ਕਦੀ ਵੀ ਕਿਸੇ ਦੇ ਨਾਲ ਨਹੀਂ ਗਈ ਔਰ ਤੇਰੇ ਸੰਗ ਵੀ ਨਹੀਂ ਜਾਵੇਗੀ। ਅੱਗੇ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਦੇਖ ਮੁੜੇ ਜਦ ਜੱਗ ਦਾ ਮੇਲਾ, ਨਾਲ ਨਹੀਂ ਜਾਣਾ ਇੱਕ ਧੇਲਾ। ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਕਲਯੁਗ ਦੇ ਅਵਤਾਰ ਸਾਨੂੰ ਆਪਣੀ ਬਾਣੀ ਦੇ ਵਿੱਚੋਂ, ਆਪਣੇ ਮੁਖਾਰਬਿੰਦ ਦੇ ਵਿੱਚੋਂ ਸਮਝਾ ਰਹੇ ਨੇ। ਮਹਾਰਾਜ ਕਹਿੰਦੇ ਨੇ, ਦੇਖ ਮੁੜੇ ਜਦ ਜੱਗ ਦਾ ਮੇਲਾ, ਨਾਲ ਨਹੀਂ ਜਾਣਾ ਇੱਕ ਧੇਲਾ। ਜਦੋਂ ਅਸੀਂ ਇਸ ਸੰਸਾਰ ਨੂੰ ਛੱਡ ਕੇ ਜਾਣਾ ਹੈ, ਇਹ ਅਸੀਂ ਮੇਲਾ ਦੇਖਣ ਆਏ ਹਾਂ। ਦੇਖ ਮੁੜੇ ਜਦ ਜੱਗ ਦਾ ਮੇਲਾ, ਨਾਲ ਨਹੀਂ ਜਾਣਾ ਇੱਕ ਧੇਲਾ। ਇਹ ਸੰਸਾਰ ਇੱਕ ਮੇਲਾ ਹੈ, ਅਸੀਂ ਮੇਲਾ ਦੇਖਣ ਆਏ ਹਾਂ। ਮੇਲਾ ਸਾਨੂੰ ਉਦੋਂ ਸੋਹਣਾ ਲੱਗਦਾ ਹੈ ਜਿੰਨਾ ਚਿਰ ਸਾਡੇ ਹੱਥ ਦੇ ਵਿੱਚ ਸਾਡੇ ਪਰਮ ਪਿਤਾ ਪਰਮਾਤਮਾ ਪਿਤਾ ਦੀ ਉਂਗਲ ਹੈ। ਉਦਾਹਰਨ ਦੇ ਤੌਰ 'ਤੇ ਜਦੋਂ ਇੱਕ ਬੱਚਾ ਆਪਣੇ ਬਾਪ ਦੀ ਉਂਗਲ ਫੜ ਕੇ ਮੇਲਾ ਦੇਖਣ ਜਾਂਦਾ ਹੈ, ਉਹਦੇ ਮੋਢਿਆਂ 'ਤੇ ਬੈਠ ਕੇ ਮੇਲਾ ਦੇਖਦਾ ਹੈ, ਤਾਂ ਉਹਨੂੰ ਸਾਰੇ ਮੇਲੇ ਦੇ ਜਿਹੜੇ ਖਿਡੌਣੇ ਨੇ, ਸਾਰੇ ਮੇਲੇ ਦੇ ਜੋ ਵੀ ਵਸਤੂਆਂ ਹਨ, ਬਹੁਤ ਹੀ ਮਨ ਭਾਉਂਦੀਆਂ ਨੇ, ਉਹਨੂੰ ਸੋਹਣੀਆਂ ਲੱਗਦੀਆਂ ਨੇ, ਕਿਉਂਕਿ ਉਹਦੇ ਹੱਥ ਵਿੱਚ ਪਿਤਾ ਜੀ ਦੀ ਉਂਗਲ ਹੈ। ਪਰ ਜਦੋਂ ਉਹ ਬੱਚੇ ਦਾ ਹੱਥ ਪਿਤਾ ਦੀ ਉਂਗਲ ਦੇ ਨਾਲੋਂ ਛੁੱਟ ਜਾਂਦਾ ਹੈ, ਪਿਤਾ ਦੀ ਉਂਗਲ ਛੁੱਟ ਜਾਂਦੀ ਹੈ, ਫਿਰ ਉਹੀ ਬੱਚਾ ਸਾਰੇ ਮੇਲੇ ਦੇ ਵਿੱਚ ਹੌਕੇ ਲੈ ਲੈ ਕੇ ਰੋਂਦਾ ਹੈ ਔਰ ਜਿੰਨੀਆਂ ਵੀ ਮੇਲੇ ਦੇ ਵਿੱਚ ਵਸਤੂਆਂ ਦੁਕਾਨਾਂ ਲੱਗੀਆਂ ਹੋਈਆਂ ਹਨ, ਉਹਨੂੰ ਸਾਰੀਆਂ ਬੇਰੰਗ ਲੱਗਦੀਆਂ ਹਨ। ਖਿਡੌਣੇ ਵੀ ਉਹੀ ਹੈ, ਬੱਚਾ ਵੀ ਉਹੀ ਹੈ, ਮੇਲਾ ਵੀ ਉਹੀ ਹੈ, ਪਰ ਪਿਓ ਦੀ ਉਂਗਲ ਛੁੱਟ ਗਈ ਔਰ ਬੱਚੇ ਨੂੰ ਖਿਡੌਣੇ ਜਿਹੜੇ ਬੇਰੰਗ ਲੱਗਣੇ ਸ਼ੁਰੂ ਹੋ ਗਏ, ਹੌਕੇ ਲੈ ਲੈ ਕੇ ਰੋਈ ਜਾਂਦਾ ਹੈ, ਸਾਰਾ ਮੇਲਾ ਉਸਨੂੰ ਬੇਕਾਰ ਲੱਗਦਾ ਹੈ। ਇਸੇ ਤਰ੍ਹਾਂ ਹੀ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਹੇ ਮਨਮੁਖ ਮੂਰਖ ਇਨਸਾਨ, ਤੂੰ ਸੰਸਾਰ ਦੇ ਉੱਤੇ ਇਹ ਮੇਲਾ ਦੇਖਣ ਆਇਆ ਹੈ, ਦੇਖ ਮੁੜੇ ਜਦ ਜੱਗ ਦਾ ਮੇਲਾ ਲਾ ਨਾਲ ਨਹੀਂ ਜਾਣਾ ਇੱਕ ਧੇਲਾ। ਤੂੰ ਮੇਲਾ ਦੇਖਣ ਆਇਆ ਹੈ ਔਰ ਪਰਮ ਪਿਤਾ ਪਰਮਾਤਮਾ ਦੀ ਉਂਗਲ ਫੜ ਲੈ। ਜੇ ਇਸ ਮੇਲੇ ਨੂੰ ਤੂੰ ਸੁਹਾਵਣਾ ਕਰਨਾ ਹੈ, ਆਪਣੇ ਮਨ ਦੀਆਂ ਖੁਸ਼ੀਆਂ ਨੂੰ ਪਾਉਣਾ ਹੈ ਮੇਲੇ ਅੰਦਰ, ਤੇ ਕਦੀ ਵੀ ਆਪਣੇ ਪਿਤਾ ਪਰਮਾਤਮਾ ਦੀ ਉਂਗਲ ਨਾ ਛੱਡੀ। ਜੇਕਰ ਤੂੰ ਪਰਮ ਪਿਤਾ ਪਰਮਾਤਮਾ ਦਾ ਓਟ ਤੇ ਆਸਰਾ ਛੱਡ ਦਿੱਤਾ, ਇਹ ਜੱਗ, ਇਹ ਜਿਹੜਾ ਮੇਲਾ ਹੈ, ਉਹ ਤੇਰੇ ਵਾਸਤੇ ਬੇਕਾਰ ਹੋ ਜਾਵੇਗਾ। ਜਦੋਂ ਤੂੰ ਮੇਲਾ ਦੇਖ ਕੇ ਮੁੜੇਗਾ ਤੇ ਨਾਲ ਨਹੀਂ ਜਾਣਾ ਇੱਕ ਧੇਲਾ, ਕੋਈ ਵੀ ਵਸਤੂ ਤੇਰੇ ਨਾਲ ਨਹੀਂ ਜਾਵੇਗੀ। ਜਿਸ ਤਰ੍ਹਾਂ ਬੱਚਾ ਆਪਣੇ ਬਾਪ ਦੀ ਉਂਗਲ ਛੱਡ ਕੇ ਮੇਲੇ ਦੇ ਵਿੱਚ ਰੋਂਦਾ ਕੁਰਲਾਉਂਦਾ ਹੈ, ਖਾਲੀ ਵਾਪਸ ਉਸੇ ਖਾਲੀ ਹੱਥ ਮੁੜ ਆਉਂਦਾ ਹੈ, ਉਸੇ ਤਰ੍ਹਾਂ ਹੀ ਔਰ ਇਸੇ ਤਰ੍ਹਾਂ ਹੀ ਧੰਨ ਗੁਰੂ ਗਿਆਨਨਾਥ ਮਹਾਰਾਜ ਕਲਯੁਗ ਦੇ ਅਵਤਾਰ ਸਾਨੂੰ ਸਮਝਾ ਰਹੇ ਨੇ ਕਿ ਹੇ ਮਨਮੁਖ ਮੂਰਖ ਇਨਸਾਨ, ਅਗਰ ਤੂੰ ਸੰਸਾਰ ਦਾ ਮੇਲਾ ਦੇਖਣਾ ਹੈ ਤਾਂ ਆਪਣੇ ਪਿਤਾ ਪਰਮੇਸ਼ਵਰ ਦੀ ਉਂਗਲ ਨਾ ਛੱਡੀ, ਕਿਉਂਕਿ ਪਿਤਾ ਪਰਮੇਸ਼ਵਰ ਦੇ ਨਾਲ ਇਹ ਮੇਲਾ ਜਿਹੜਾ ਤੈਨੂੰ ਸੁਹਾਵਣਾ ਲੱਗੇਗਾ। ਜਦੋਂ ਤੇਰੀ ਉਂਗਲ ਛੁੱਟ ਗਈ, ਉਸ ਬੱਚੇ ਦੀ ਤਰ੍ਹਾਂ ਤੂੰ ਮੇਲੇ ਦੇ ਵਿੱਚ ਹੌਕੇ ਲੈ ਲੈ ਕੇ ਰੋਂਦਾ ਕੁਰਲਾਉਂਦਾ ਖਾਲੀ ਹੱਥ ਚਲਿਆ ਜਾਵੇਂਗਾ। ਕਲਯੁਗ ਦੇ ਅਵਤਾਰ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਸਾਨੂੰ ਰੋਜ਼ ਹੀ ਆਪਣੀ ਬਾਣੀ ਦੇ ਰਾਹੀਂ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੋੜਦੇ ਨੇ। ਸਾਨੂੰ ਰੋਜ਼ ਹੀ ਧੰਨ ਗੁਰੂ ਗਿਆਨਨਾਥ ਮਹਾਰਾਜ ਉਸ ਸੱਚ ਦੇ ਨਾਲ ਜੋੜਦੇ ਨੇ ਜਿਹੜਾ ਸਾਡਾ ਜੀਵਨ ਦਾ ਅਸਲੀ ਸੱਚ ਹੈ।
ਆਓ ਅੱਜ ਤੋਂ ਪ੍ਰਣ ਕਰ ਲਈਏ ਕਿ ਆਪਾਂ ਧੰਨ ਗੁਰੂ ਗਿਆਨਨਾਥ ਮਹਾਰਾਜ ਦੀ ਗੱਲ ਮੰਨਣੀ ਹੈ। ਧੰਨ ਗੁਰੂ ਗਿਆਨਨਾਥ ਮਹਾਰਾਜ ਦੇ ਜੋ ਦੱਸੇ ਹੋਏ ਉਪਦੇਸ਼ ਨੇ, ਉਹਨਾਂ ਉਪਦੇਸ਼ਾਂ ਦੇ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ, ਤਾਂ ਕਿ ਸਾਡਾ ਜਿਹੜਾ ਮਾਨਸ ਜਾਮਾ ਹੈ ਇੱਥੇ ਸਾਡਾ ਸੰਸਾਰ ਦੇ ਉੱਤੇ ਆਉਣਾ ਉਹ ਸਫਲ ਹੋ ਜਾਵੇ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨਿਆ ਜੀ। ਜੋ ਬੋਲੇ ਸੋ ਨਿਰਭੈ। ਪਰਮਾਤਮਾ ਵਾਲਮੀਕੀ ਦਇਆਵਾਨ ਕੀ ਜੈ। ਸਾਹਿਬ ਸ੍ਰੀ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।